ਦੋਸਤੋ, ਸਤਿ ਸ਼੍ਰੀ ਅਕਾਲ। ਤੁਸੀਂ ਜੁੜੇ ਹੋਏ ਹੋ BRAR TV ਦੇ ਨਾਲ ਤੇ ਮੈਂ ਹਰਮੀਤ ਬਰਾੜ। ਤੇ ਕੱਲ ਅਠਾਰਾਂ ਤਰੀਕ, ਅਠਾਰਾਂ ਤੇ ਉੱਨੀ ਦੀ ਦਰਮਿਆਨੀ ਰਾਤ ਨੂੰ ਜਗਜੀਤ ਸਿੰਘ ਡੱਲੇਵਾਲ ਸਾਹਿਬ ਨੇ ਤਕਰੀਬਨ ਇੱਕ ਵਜੇ ਉਹ ਸਹਿਮਤ ਹੋ ਗਏ ਮੈਡੀਸਨ ਲੈਣ ਵਾਸਤੇ। ਧਿਆਨ ਦਿਓ ਮੇਰੇ ਭਰਾ। ਤਾਂ ਉਹਨਾਂ ਨੇ ਇੱਕ ਗਲੂਕੋਜ਼ ਦੀ ਡਰਿਪ ਲਵਾ ਲਈ। ਹੁਣ ਹਾਲਾਤ ਕੀ ਸੀ ਉਹਨਾਂ ਦੇ ਅੰਦਰ? ਕੱਲ ਤੋਂ, ਕੱਲ ਸਵੇਰ ਤੋਂ ਪਾਣੀ ਵੀ ਜਾਣਾ ਬੰਦ ਹੋ ਗਿਆ ਸੀ ਤੇ ਜਿਹੜਾ ਉਹਨਾਂ ਦੇ ਅੰਦਰ ਪਾਣੀ ਸੀ, ਉਹ ਡਾਕਟਰ ਸਾਹਿਬਾਨਾਂ ਨੇ ਕਿਹਾ ਕਿ ਅਠਤਾਲੀ ਤੋਂ ਬਹੱਤਰ ਘੰਟਿਆਂ ਦਾ ਉਹਨਾਂ ਦੇ ਅੰਦਰ ਪਾਣੀ ਜਿਹੜਾ ਆਪਣੀ ਬਾਡੀ ਦੇ ਵਿੱਚ ਹੁੰਦਾ, ਉਹਨਾਂ ਦੀ ਬਾਡੀ, ਮਤਲਬ ਉਹਨਾਂ ਦੇ ਹੱਡ ਹੀ ਆਪਣੇ ਆਪ ਨੂੰ ਖਾ ਰਹੇ ਹੈ। ਤਾਂ ਜਦੋਂ ਕੇਂਦਰ ਦੇ ਜੁਆਇੰਟ ਸੈਕਟਰੀ, ਜਿਹੜੇ ਖੇਤੀਬਾੜੀ ਮਹਿਕਮੇ ਨਾਲ, ਐਗਰੀਕਲਚਰ ਡਿਪਾਰਟਮੈਂਟ ਨਾਲ ਸੰਬੰਧਿਤ ਹੈ, ਉਹ ਆਏ ਚਿੱਠੀ ਲੈ ਕੇ, ਤਾਂ ਕੇਂਦਰ ਨੇ ਚੌਦਾਂ ਫਰਵਰੀ ਦੀ ਡੇਟ ਰੱਖੀ ਹੈ ਮੀਟਿੰਗ ਦੀ। ਉਹਦੇ ਤੇ ਕਹਿੰਦੇ ਅਸੀਂ ਵਿਚਾਰ ਕਰਾਂਗੇ। ਤਾਂ ਉਸ ਤੋਂ ਬਾਅਦ ਡੱਲੇਵਾਲ ਸਾਹਿਬ ਸਹਿਮਤ ਹੋ ਗਏ। ਹੁਣ ਇਹਦੇ ਤੇ ਗੱਲ ਕੀ ਹੈ ਮਿੱਤਰੋ? ਇੱਕ ਤਾਂ ਸਭ ਤੋਂ ਵੱਡੀ ਗੱਲ ਕਿ ਉਹਨਾਂ ਡੱਲੇਵਾਲ ਸਾਹਿਬ ਦੀ ਜ਼ਿੰਦਗੀ ਦਾ ਜਿਹੜਾ ਨੁਕਸਾਨ ਹੋ ਚੁੱਕਿਆ ਹੈ, ਡਾਕਟਰ ਸਾਹਿਬਾਨਾਂ ਦੇ ਕਹਿਣ ਮੁਤਾਬਕ ਉਹਦੀ ਭਰਪਾਈ ਨਹੀਂ ਹੋ ਸਕਦੀ, ਮਤਲਬ ਉਹ ਸਰਵਾਈਵ ਨਹੀਂ ਕਰ ਸਕਦੇ, ਮਤਲਬ ਉਹਨਾਂ ਦੀ ਜਿਹੜੀ ਬਾਡੀ ਹੈ ਉਹ ਰਿਕਵਰ ਨਹੀਂ ਹੋ ਸਕਦੀ। ਨੰਬਰ ਦੋ, ਇਹਨਾਂ ਨੂੰ ਮਰਨ ਵਰਤ ਦੀ ਯਾਰ ਪਤਾ ਨਹੀਂ ਕਿਹੜੇ ਭੜੂਏ ਨੇ ਸਲਾਹ ਦਿੱਤੀ। ਇੱਕ ਸੌ ਗਿਆਰਾਂ ਬੰਦੇ ਹੋਰ ਬਹਿ ਗਏ, ਦਸ ਹਰਿਆਣੇ ਦੇ ਆ ਗਏ, ਇੱਕ ਸੌ ਇੱਕੀ ਬੰਦੇ ਬਹਿ ਗਏ। ਉਹ ਭਾਈ ਸਾਹਿਬ, ਜੇ ਬੰਦਾ ਇੱਕ ਹਫ਼ਤਾ ਭੁੱਖ ਕੱਟ ਲਵੇ ਨਾ, ਤਾਂ ਉਹ ਬੰਦੇ 'ਚ ਇੱਕ ਸਾਲ ਜਿੰਨੀ ਵੀਕਨੈਸ ਆ ਜਾਂਦੀ ਹੈ। ਅੱਜ ਕੱਲ੍ਹ ਹਰ ਇੱਕ ਬੰਦਾ ਕੋਈ ਨਾ ਕੋਈ ਦਵਾਈ ਬੂਟੀ ਲੈਂਦਾ ਹੈ, ਹਰ ਇੱਕ ਨੂੰ ਕੋਈ ਨਾ ਕੋਈ ਬਿਮਾਰੀ ਹੈ। ਜਦੋਂ ਬੰਦੇ ਨੂੰ ਬਿਮਾਰੀ ਹੋਵੇ, ਉਸ ਤੋਂ ਵੀ ਵੱਡਾ ਘਟਨਾ ਬਣ ਜਾਂਦੀ ਹੈ, ਕਾਰਨ ਬਣ ਜਾਂਦਾ ਵੀ ਉਹ ਰਿਕਵਰ ਨਹੀਂ ਹੋ ਕਰ ਸਕਦਾ। ਤਾਂ ਚਲੋ, ਬਹੁਤ ਚੰਗੀ ਗੱਲ ਹੋਈ, ਜਿਹੜੇ ਇੱਕ ਇੱਕ ਸੌ ਇੱਕੀ ਕਿਸਾਨ ਬੈਠੇ ਸੀ, ਦਸ ਹਰਿਆਣੇ ਦੇ, ਇੱਕ ਸੌ ਗਿਆਰਾਂ ਪੰਜਾਬ ਦੇ, ਉਹਨਾਂ 'ਚੋਂ ਮੇਰੇ ਵਰਗੇ ਐਸੇ ਵੀ ਸੀ ਜਿਨ੍ਹਾਂ ਨੇ ਘਰੇ ਹੀ ਨਹੀਂ ਦੱਸਿਆ ਸੀ, ਉੱਥੇ ਹੀ ਫੈਸਲਾ ਲੈ ਲਿਆ ਤੇ ਬਹਿ ਗਏ। ਪਹਿਲੀ ਗੱਲ ਤਾਂ ਇਹਨਾਂ ਨੂੰ ਸਮਝਣ ਦੀ ਲੋੜ ਹੈ ਵੀ ਜੇ ਮਰਨਾ ਤਾਂ ਲੜ ਕੇ ਮਰੋ।
ਅੱਜ ਦਾ ਜਿਹੜਾ ਯੁੱਗ ਆ ਨਾ, ਇਹ ਮਰਨ ਵਰਤਾਂ ਤੇ ਬੈਠਣ ਦਾ ਯੁੱਗ ਨਹੀਂ ਮਿੱਤਰੋ। ਜਿਵੇਂ ਬਾਈ ਦੀਪ ਸਿੱਧੂ ਆਂਹਦਾ ਹੁੰਦਾ ਸੀ ਕਿ ਟੇਬਲ ਤੇ ਹਰਾਉਣ ਦਾ ਹੈ, ਵਿਚਾਰਾਂ ਦਾ ਯੁੱਗ ਹੈ। ਤੁਹਾਡੇ ਕੋਲੇ ਵਿਚਾਰ ਹੋਣ, ਤੁਹਾਡੇ ਕੋਲੇ ਤੱਥ ਹੋਣ ਰੱਖਣ ਵਾਸਤੇ। ਹੁਣ ਇਹਨਾਂ ਕੋਲੇ ਡੱਲੇਵਾਲ ਸਾਹਿਬ ਤੋਂ ਅਗਲੀ ਲਾਈਨ ਦਾ ਆਗੂ ਕੌਣ ਹੈ? ਕਾਕਾ ਸਿੰਘ ਕੋਟੜਾ। ਉਹ ਮੇਰੇ ਵਰਗੇ ਭਰਾ ਨੂੰ ਮੈਂ ਹੱਥ ਜੋੜ ਕੇ ਮਾਫੀ ਮੰਗਦਾ, ਉਹਨੂੰ ਵਾਹਿਗੁਰੂ ਜੀ ਕਾ ਖਾਲਸਾ ਨਹੀਂ ਕਹਿਣਾ ਆਉਂਦਾ। ਉਹ ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ ਕਿ ਵਾਹਿਗੁਰੂ ਜੀ ਕੀ ਫਤਿਹ, ਖੱਖਾ ਲਾਉਂਦਾ। ਇੱਕ ਬੰਦਾ ਯਾਰ ਚੱਲ ਜੇ ਆਪਾਂ ਨਹੀਂ ਸਿੱਖੇ, ਜਿਵੇਂ ਸਿਆਣੇ ਕਹਿੰਦੇ ਬੰਦਾ ਢਿੱਡ ਚੋਂ ਨਹੀਂ ਸਿੱਖ ਕੇ ਆਉਂਦਾ, ਤਾਂ ਬੰਦਾ ਉੱਥੇ ਹੀ ਸਿੱਖਣ ਦੀ ਕੋਸ਼ਿਸ਼ ਕਰ ਸਕਦਾ। ਜਿਹੜੇ ਤੱਥ ਜਗਜੀਤ ਸਿੰਘ ਡੱਲੇਵਾਲ ਸਾਹਿਬ ਦੇ ਕੋਲ ਹੈ, ਜਿਹੜੇ ਤੱਥ ਉਹਨਾਂ ਨੇ ਸਟੱਡੀ ਕੀਤੀ ਹੈ, ਜਿਹੜੇ ਤੱਥਾਂ ਤੇ ਜਗਜੀਤ ਸਿੰਘ ਡੱਲੇਵਾਲ ਸਾਹਿਬ ਗੱਲ ਰੱਖ ਸਕਦੇ ਹੈ, ਹੋਰ ਬੰਦਾ ਨਹੀਂ ਰੱਖ ਸਕਦਾ। ਇਹਨਾਂ ਚੋਂ ਕੋਈ ਭਾਵੇਂ ਪੰਧੇਰ ਹੈ, ਕੋਈ ਐਕਸ ਵਾਈ ਜ਼ੈਡ ਹੈ, ਏ ਬੀ ਸੀ ਕੋਈ ਵੀ ਹੈ, ਕੋਈ ਨਹੀਂ ਰੱਖ ਸਕਦਾ। ਸਭ ਤੋਂ ਵੱਡੀ ਗੱਲ, ਜਦੋਂ ਤਿੰਨ ਮਹੀਨੇ ਦਿੱਲੀ ਵਾਲੇ ਅੰਦੋਲਨ ਤੋਂ ਪਹਿਲਾਂ ਪਿੰਡਾਂ 'ਚ, ਪੰਜਾਬ 'ਚ ਧਰਨੇ ਲਾ ਕੇ, ਇਕੱਠ ਕਰਕੇ ਕਲਾਕਾਰ ਵੀਰਾਂ ਨੇ ਵੀ ਪਿੰਡਾਂ ਦੇ ਵਿੱਚ ਲੋਕਾਂ ਨੂੰ ਤਿਆਰ ਕੀਤਾ ਅੰਦੋਲਨ ਲੜਨ ਵਾਸਤੇ ਕਿ ਆਪਾਂ ਇਸ ਦਿਨ ਦਿੱਲੀ ਜਾਣਾ ਹੈ, ਤਾਂ ਐਮ ਐਸ ਪੀ ਦਾ ਲੋਕਾਂ ਨੂੰ ਫੁੱਲ ਫਾਰਮ ਨਹੀਂ ਪਤਾ ਸੀ। ਐਮ ਐਸ ਪੀ ਦੀ ਮਿਨੀਮਮ ਸਪੋਰਟ ਪ੍ਰਾਈਜ਼ ਇਹ ਨਹੀਂ ਕਿਸੇ ਨੂੰ ਪਤਾ ਸੀ। ਤਾਂ ਮੈਂ ਜਗਜੀਤ ਸਿੰਘ ਡੱਲੇਵਾਲ ਦੀ ਸਪੀਚ ਸੁਣੀ ਸੀ ਗੋਨਿਆਣਾ ਮੰਡੀ, ਇਹਨਾਂ ਨੇ ਸਪੀਚ ਦਿੱਤੀ ਸੀ ਤੇ ਨਾਲ ਦੋ ਤਿੰਨ ਕਲਾਕਾਰ ਭਰਾ ਸਨ, ਉਹਨਾਂ ਨੇ ਵੀ ਚੰਗੀ ਸਪੋਰਟ ਕਰੀ। ਤਾਂ ਉਦੋਂ ਤੱਥਾਂ ਸਹਿਤ ਜਗਜੀਤ ਸਿੰਘ ਡੱਲੇਵਾਲ ਨੇ ਲੋਕਾਂ ਦੇ ਇਕੱਠ 'ਚ ਵਾਰੀ-ਵਾਰੀ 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 ਇਹ ਗੱਲਾਂ ਰੱਖ ਕੇ ਲੋਕਾਂ ਨੂੰ ਰਟਣ ਕਰਨ ਵਾਸਤੇ ਲੋਕਾਂ ਦੇ ਦਿਮਾਗ 'ਚ ਬਿਠਾ ਤੀਆਂ। ਹੁਣ ਯਾਰ ਮਰਨ ਵਰਤ 'ਤੇ ਬਹਿਣਾ, ਤੁਸੀਂ ਆਪਦੇ ਸਰੀਰ ਨੂੰ ਗਾਲਣਾ। ਇਹ ਤਾਂ ਐਂ ਹੁੰਦਾ ਜਿਵੇਂ ਬੰਦੇ ਦੀ ਇੰਟੈਰੋਗੇਟ ਕਰਕੇ ਤੇ ਪੁਲਿਸ ਛੱਡ ਦਿੰਦੀ ਹੈ, ਤਾਂ ਉਸ ਤੋਂ ਬਾਅਦ ਬੰਦਾ ਪੰਜ ਸੱਤ ਦਸ ਸਾਲਾਂ 'ਚ ਉਹਦੇ ਹੱਡਾਂ 'ਚ ਪਾਣੀ ਭਰ ਕੇ ਜਾਂ ਤੜਕੇ ਉਹਦੇ ਹੱਡ ਚੌਕਦੇ ਹੈ, ਤਾਂ ਉਹ ਬੰਦਾ ਦਸ ਕੁ ਸਾਲਾਂ 'ਚ ਹੌਲੀ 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 ਬਿਮਾਰੀ, ਕਿਸੇ ਵੱਡੀ ਬਿਮਾਰੀ ਨਾਲ ਘਿਰ ਜਾਂਦਾ ਜਾਂ ਉਹ ਖਤਮ ਹੋ ਜਾਂਦਾ। ਤਾਂ ਹੁਣ ਗ ਉਸ ਤੋਂ ਦੂਸਰੀ ਗੱਲ, ਕੇਂਦਰ ਦੇ ਜਿਹੜੇ ਸੱਜਣ ਆਏ ਸੀ ਤੇ ਜਸਕਰਨ ਸਿੰਘ ਹੋਰੀ ਆਏ ਸੀ, ਜਿਹੜੇ ਪੰਜਾਬ ਦੇ ਅਫੀਸਰ ਸਾਹਿਬਾਨ, ਏਡੀਜੀਪੀ, ਉਹਨਾਂ ਨੇ ਜਿਹੜੀ ਗੱਲ ਰੱਖੀ ਆਪਾਂ ਸਾਰਿਆਂ ਨੇ, ਤੁਸੀਂ ਵੀ ਸੁਣੀ ਹੋਣੀ ਹੈ। ਉਹ ਕਹਿੰਦੇ ਵੀ ਸਾ ਅਸੀਂ ਇਹ ਚਾਹੁੰਦੇ ਹਾਂ ਕਿ ਜਗਜੀਤ ਸਿੰਘ ਡੱਲੇਵਾਲ ਸਾਹਿਬ ਚੌਦਾਂ ਫਰਵਰੀ ਤੱਕ ਤਕੜੇ ਹੋ ਕੇ ਮੀਟਿੰਗ ਦੇ ਵਿੱਚ ਸਾਡੇ ਸਾਹਮਣੇ ਬੈਠਣ, ਮਤਲਬ ਸਾਡੇ ਨਾਲ ਇਹ ਮੀਟਿੰਗ ਕਰਨ। ਇਹ ਤਾਂ ਮਿੱਤਰੋ ਹੋ ਨਹੀਂ ਸਕਦਾ, ਕਿਉਂਕਿ ਦਿਨ ਤਾਂ ਰਹਿ ਗਏ ਵੀਹ ਪੱਚੀ, ਵੀਹ ਦਿਨ ਰਹਿ ਗਏ। ਜਿਹੜੇ ਬੰਦੇ ਨੇ ਅੱਜ ਫੈਸਲਾ ਹੀ ਨਹੀਂ ਕਰਿਆ ਕਿ ਮੈਂ ਰੋਟੀ, ਉਹਨਾਂ ਨੂੰ ਤਕੜਾ ਕਰ ਸਕਦੀ ਹੈ ਰੋਟੀ, ਤਕੜਾ ਕਰ ਸਕਦਾ ਫੂਡ, ਤਕੜਾ ਕਰ ਸਕਦੇ ਆ ਕੋਈ ਫਲ ਫਲੂਟ। ਤਾਂ ਡਾਕਟਰ ਸਾਹਿਬਾਨਾਂ ਨੇ, ਸਰਕਾਰੀ ਡਾਕਟਰਾਂ ਦਾ ਤੁਹਾਨੂੰ ਪਤਾ ਹੀ ਹੈ ਕਿਹੋ ਜਿਹੇ ਹੁੰਦੇ ਆ, ਉਹਨਾਂ ਨੇ ਵੀ ਫੈਸਲਾ ਕਰ ਲਿਆ ਕਿ ਡੱਲੇਵਾਲ ਸਾਹਿਬ ਨੂੰ ਜੀ ਤਕੜਾ ਰੱਖਣ ਵਾਸਤੇ ਅਸੀਂ ਇਹਨਾਂ ਨੂੰ ਦਵਾਈ ਦੇ ਰਹੇ ਹਾਂ, ਇਹਨਾਂ ਨੂੰ ਗਲੂਕੋਜ਼ ਚੜ੍ਹਾਉਣੇ ਆ। ਜਿਹੜਾ ਉਹਨਾਂ ਦੇ ਅੰਦਰ ਪਾਣੀ ਨਹੀਂ ਜਾ ਰਿਹਾ ਜਾਂ ਖੜ੍ਹ ਨਹੀਂ ਰਿਹਾ, ਉਲਟੀਆਂ ਲੱਗ ਰਹੀਆਂ। ਕੱਲ੍ਹ ਥੋੜ੍ਹੀ ਜਿਹੀ ਜ਼ਿਆਦਾ ਉਹਨਾਂ ਦੀ ਹਾਲਤ ਦੋ ਦਿਨਾਂ ਦੀ ਬਹੁਤ ਜ਼ਿਆਦਾ ਨਾਜ਼ੁਕ ਸੀ, ਸਤਾਰਾਂ ਅਤੇ ਅਠਾਰਾਂ ਤਰੀਕ ਨੂੰ। ਜੇ ਪਾਸੇ ਤੋਂ ਰੌਲੇ ਦੀ ਆਵਾਜ਼ ਵੀ ਪੈਂਦੀ ਹੈ ਤਾਂ ਫਿਰ ਵੀ ਉਹਨਾਂ ਨੂੰ ਉਲਟੀਆਂ ਲੱਗਦੀਆਂ ਸੀ, ਕਿਉਂਕਿ ਜਿਹੜਾ ਦਿਮਾਗ ਆ ਉਹ ਕਮਜ਼ੋਰ ਹੋ ਗਿਆ, ਦਿਲ ਕਮਜ਼ੋਰ ਹੋ ਗਿਆ, ਬਰਦਾਸ਼ਤ ਨਹੀਂ ਕਰ ਸਕਦਾ, ਕਿਉਂਕਿ ਆਪਾਂ ਨੂੰ ਐਨਰਜੀ ਤਾਂ ਰੋਟੀ ਤੋਂ ਮਿਲਣੀ ਹੈ ਨਾ, ਚਾਹ ਤੋਂ ਮਿਲਣੀ ਹੈ, ਫਰੂਟ ਆਪਾਂ ਜਿੰਨਾ ਵੀ ਘਰੇ ਜੋ ਵੀ ਖਾਂਦੇ ਹਾਂ ਰੁੱਖਾ ਮਿੱਸਾ, ਉਹਦੇ ਨਾਲ ਬੰਦੇ ਦੇ ਅੰਦਰ ਐਨਰਜੀ ਪੈਦਾ ਹੁੰਦੀ ਹੈ। ਫੇਰ ਬੰਦਾ ਕੋਈ ਮਾੜਾ ਮੋਟਾ ਬੰਦੇ ਨੂੰ ਤਕਲੀਫ ਹੋਵੇ ਉਹਦੇ ਨਾਲ ਲੜਨ ਦੀ ਸ਼ਕਤੀ ਰੱਖਦਾ। ਤਾਂ ਉੱਧਰੋਂ ਡਾਕਟਰ ਸਵਾਈ ਮਾਨ ਸਿੰਘ ਹੋਰਾਂ ਨੇ ਅਮਰੀਕਾ 'ਚੋਂ, ਕਿਉਂਕਿ ਉਹਨਾਂ ਦੀ ਟੀਮ ਕੰਮ ਕਰ ਰਹੀ ਹੈ ਲਗਾਤਾਰ ਬਈ, ਉਹਨਾਂ ਨੇ ਵੀਡੀਓ ਪਾ ਕੇ ਕਿਹਾ, ਦੋ ਤਿੰਨ ਚੈਨਲਾਂ 'ਤੇ ਵੀ ਉਹਨਾਂ ਨੇ ਗੱਲ ਚਲਾਈ, ਉਹਨਾਂ ਦੀ ਇੰਟਰਵਿਊ ਹੋਈ ਰਿਕਾਰਡ ਲੈ ਕੇ, ਰਿਕਾਰਡਿੰਗ ਕਰਕੇ, ਕਿ ਕਿਸਾਨਾਂ ਨਾਲ ਸਰਾਸਰ ਧੋਖਾ ਹੈ, ਕਿਸਾਨਾਂ ਨੂੰ ਭੁਲੇਖੇ 'ਚ ਰੱਖਿਆ ਜਾ ਰਿਹਾ ਜਾਂ ਤਾਂ ਅਫੀਸਰ ਸਾਹਿਬਾਨਾਂ ਵੱਲੋਂ ਅਤੇ ਜਾਂ ਅਗਲਿਆਂ ਵੱਲੋਂ ਜਿਹੜੇ ਅੱਗੇ ਲੱਗੇ। ਹੁਣ ਤਾਂ ਡੱਲੇਵਾਲ ਤਾਂ ਮੰਜੇ 'ਚ ਪਿਆ, ਜਾਂ ਜਿਹੜੇ ਅੱਗੇ ਲੱਗੇ ਆ ਦੋ ਤਿੰਨ ਬੰਦੇ ਉਹਨਾਂ ਵੱਲੋਂ। ਉਹ ਕਿਵੇਂ? ਜਿਵੇਂ ਆਈ ਬੀ ਦਾ ਕੋਈ ਵੱਡਾ ਅਫੀਸਰ ਸੀ, ਠੀਕ ਹੈ, ਉਹਨੇ ਚਾਟ 'ਤੇ ਲਾ ਲਿਆ ਬੂਟਾ ਸਿੰਘ ਬੁਰਜ ਗਿੱਲ ਵਰਗਿਆਂ ਨੂੰ। ਹੁਣ ਭਾਈ ਵੀਰ ਸਿੰਘ ਲਿਖਦੇ ਸੀ ਕਿ ਜਿਹੜੇ ਬੰਦੇ ਸਟੇਜ ਦੇ ਸਾਹਮਣੇ ਲੋਕ ਬੈਠੇ ਹੁੰਦੇ ਆ ਨਾ, ਅੰਦੋਲਨ ਲੜਨ ਵਾਲੇ, ਲੜਾਈਆਂ ਲੜਨ ਵਾਲੇ, ਸੰਘਰਸ਼ ਕਰਨ ਵਾਲੇ, ਕਦੇ ਸਾਹਮਣੇ ਬੈਠੇ ਲੋਕਾਂ ਦਾ ਗੁਨਾਹ ਨਹੀਂ ਹੁੰਦਾ।
ਗੁਨਾਹ ਹੁੰਦਾ ਜਿਹੜੇ ਸਟੇਜਾਂ ਤੇ ਬੈਠੇ ਆ, ਉਹ ਵਿਕ ਜਾਂਦੇ ਆ। ਹੁਣ ਬੂਟਾ ਸਿੰਘ ਬੁਰਜ ਗਿੱਲ ਵਿਕ ਗਿਆ। ਸਾਰੀ ਜਿਹੜੀ ਐਸ ਕੇ ਐਮ 'ਚ ਗੱਲਬਾਤ ਹੁੰਦੀ ਸੀ, ਸਾਰੀ ਲੀਕ ਕਰ ਦਿੰਦਾ ਸੀ ਦਿੱਲੀ। ਕੋਈ ਵੀਹ ਤੀਹ ਪੰਜਾਹ ਲੱਖ ਰੁਪਈਆ ਲੈ ਲਿਆ, ਫੋਰਚੂਨਰ ਨਵੀਂ ਲਿਆਂਦੀ, ਆਪਦੇ ਘਰੇ ਬਹਿ ਗਿਆ। ਲੋਕ ਤੁਰੇ ਫਿਰਨ ਡੰਡੇ ਵਜਾਉਂਦੇ। ਸ਼ੰਕਾ ਹੈ ਕਿਤੇ ਗੱਲ ਨਾ ਹੋ ਜੇ ਮਿੱਤਰੋ। ਤਾਂ ਸਵਾਈ ਮਾਨ ਸਿੰਘ ਨੇ ਕਿਹਾ, ਡਾਕਟਰ ਨੇ ਅਮਰੀਕਾ ਚੋਂ, ਰਾਤ ਉਹਨਾਂ ਨੇ ਉਸੇ ਟਾਈਮ ਵੀਡੀਓ ਪਾਈ ਜਾਣਕਾਰੀ ਲੈ ਕੇ ਆਪਦੀ ਟੀਮ ਤੋਂ, ਕਿ ਮਿੱਤਰੋ ਇਹ ਤੁਹਾਡੇ ਨਾਲ ਧੋਖਾ ਨਾ ਹੋ ਰਿਹਾ ਹੋਵੇ। ਡਾਕਟਰ ਸਵੈਮਾਨ ਸਿੰਘ ਦੀ ਇਹ ਗੱਲ ਸੀ ਕਿ ਮੀਟਿੰਗ ਕਰਨੀ ਹੈ ਤਾਂ ਹੁਣੇ ਕਰ ਲਓ ਦੋ ਦਿਨਾਂ 'ਚ। ਤੇ ਕਿਸਾਨ ਆਗੂ ਕੀ ਕਹਿ ਰਹੇ ਆ, ਮੈਂ ਰਾਤ ਉਹਨਾਂ ਦੀ ਸਾਰੀ ਸਪੀਚ ਸੁਣੀ। ਅਕੇ ਜੀ ਉੱਥੇ ਨਾ ਉਹ ਲੱਗਿਆ ਹੋਇਆ ਚੋਣ ਜਾਬਤਾ। ਉਹ ਭਲਿਓ ਮਾਨਸੋ, ਚੋਣਾਂ ਤਾਂ ਦਿੱਲੀ 'ਚ ਹੈ, ਦਿੱਲੀ ਇੱਕ ਸਟੇਟ ਹੈ। ਚੋਣ ਜਾਬਤਾ ਸਾਰੇ ਇੰਡੀਆ 'ਚ, ਭਾਰਤ 'ਚ ਨਹੀਂ ਲੱਗਿਆ, ਨਾ ਹੀ ਭਾਰਤ ਸਰਕਾਰ ਦਾ ਕੋਈ ਕੰਮ ਬੈਨ ਹੈ। ਗੱਲ ਫਿਰ ਤੱਥਾਂ ਵਾਲੀ ਆ ਗਈ। ਜੇ ਤਾਂ ਪੜ੍ਹੇ ਹੋਣ, ਇੰਗਲਿਸ਼ ਤੇ ਹਿੰਦੀ 'ਚ ਗੱਲ ਕਰਨ ਜਾਣਦੇ ਹੋਣ, ਫਿਰ ਤਾਂ ਹੋਵੇ। ਕਹਿੰਦੇ ਜੀ ਉਹਨਾਂ ਨੇ ਅਕੇ ਚੋਣ ਜਾਬਤਾ ਲੱਗਿਆ ਜੀ, ਤੇ ਅਕੇ ਬਾਰਾਂ ਨੂੰ ਕਿ ਪਤਾ ਨਹੀਂ ਚੱਲ ਰਿਹਾ ਸਰਦ ਰੁੱਤ ਸੈਸ਼ਨ ਲੋਕ ਸਭਾ ਦਾ, ਤੇ ਚੌਦਾਂ ਨੂੰ ਮੀਟਿੰਗ ਹੈ। ਚਲੋ ਚੰਗੀ ਗੱਲ ਹੋਈ, ਇਹ ਵੀ ਚੰਗੀ ਗੱਲ ਹੈ। ਪਰ ਜਿਹੜੀ ਡਾਕਟਰ ਸਵੈਮਾਨ ਸਿੰਘ ਨੇ ਆਖਿਆ ਕਿ ਮੀਟਿੰਗ ਪਹਿਲਾਂ ਕਰਨੀ ਚਾਹੀਦੀ ਹੈ, ਤੇ ਹੁਣ ਜਿਹੜਾ ਐਸ ਕੇ ਐਮ ਹੈ, ਇਹ ਭਾਈ ਸਾਹਿਬ ਹੋਰਾਂ ਨੇ ਮੀਟਿੰਗ ਪਤਾ ਕਦੋਂ ਰੱਖੀ ਹੈ? ਅਕੇ ਅਸੀਂ ਕਰਾਂਗੇ ਪੱਚੀ ਤਰੀਕ ਨੂੰ ਮੀਟਿੰਗ। ਕੱਲ੍ਹ ਇੱਕ ਪੱਤਰਕਾਰ ਸਾਹਿਬਾਨ ਨੇ ਉਗਰਾਹਾਂ ਸਾਹਿਬ ਨੂੰ ਤੇ ਰਾਜੇਵਾਲ ਸਾਹਿਬ ਨੂੰ ਗੱਲ ਕਹੀ। ਉਹ ਕਹਿੰਦਾ ਜੀ ਤੁਸੀਂ ਮੀਟਿੰਗ ਛੱਡੋ, ਕਿ ਸਾਡੀ ਮਿਨੀਮਮ ਏਕਤਾ ਤੇ ਗੱਲ ਚੱਲ ਰਹੀ ਹੈ, ਅਸੀਂ ਅੱਗੇ ਵਧ ਰਹੇ ਹਾਂ। ਉਹ ਕਹਿੰਦਾ ਏਕਤਾ ਛੱਡੋ ਯਾਰ, ਤੁਸੀਂ ਜਗਜੀਤ ਸਿੰਘ ਡੱਲੇਵਾਲ ਦੀ ਜਾਨ ਬਚਾਉਣ ਤੇ ਕੰਮ ਕਰ ਰਹੇ ਹੋ ਕਿ ਨਹੀਂ, ਇਹ ਦੱਸ ਦਿਓ। ਤੁਹਾਨੂੰ ਇਹ ਨਹੀਂ, ਜੇ ਬੰਦਾ ਇਹ ਕਵੇ ਕਿ ਸਾਡਾ ਬੰਦਾ ਤਾਂ ਪਿਆ ਬਈ ਹਸਪਤਾਲ, ਉਹ ਤਾਂ ਮਰਨ ਕਿਨਾਰੇ ਆ, ਤੇ ਅਸੀਂ ਉਹਨੂੰ ਖੂਨ ਦੇਣ ਵਾਸਤੇ ਨਾ ਮੀਟਿੰਗ ਕਰਾਂਗੇ ਘਰਾਂ ਦੀ। ਜੇ ਆਪਾਂ ਪਿੰਡ 'ਚ ਆਖੀਏ ਵੀ ਘਰਾਂ ਦੀ ਮੀਟਿੰਗ ਕਰਾਂਗੇ ਬਈ, ਯਾਰ ਗੱਲ ਸੁਣੋ, ਅੱਗ ਲੱਗੀ ਤੋਂ ਕੌਣ ਮਸ਼ਕਾਂ ਦੇ ਭਾਅ ਪੁੱਛਦਾ ਵੀ ਕਿਹੜੇ ਭਾਅ ਮਸ਼ਕ ਮਿਲਦੀ ਹੈ ਬਈ? ਅਗਲਾ ਕਹਿੰਦਾ ਯਾਰ ਇੱਕ ਵਾਰੀ ਬੁਝਾਉਣ ਦੀ ਗੱਲ ਕਰੋ। ਤਾਂ ਡਾਕਟਰ ਸਵੈਮਾਨ ਸਿੰਘ ਜੀ, ਤੁਸੀਂ ਮੀਟਿੰਗ ਯਾਰ ਕੇਂਦਰ ਤੋਂ, ਅਫੀਸਰ ਸਾਹਿਬਾਨਾਂ ਤੋਂ, ਸਰਕਾਰਾਂ ਤੋਂ ਆਸ ਰੱਖਦੇ ਹੋ? ਜਿਹੜੇ ਪੰਜਾਬ ਦੇ ਜੰਮੇ ਉਸੇ ਯੂਨੀਅਨ 'ਚ ਰਹੇ ਰਹੇ ਤਾਂ ਪਹਿਲਾਂ ਸਾਰੇ ਲੱਖੋਵਾਲ ਨਾਲ ਹੀ ਹੈ ਨਾ, ਭਾਰਤੀ ਕਿਸਾਨ ਯੂਨੀਅਨ 'ਚ। ਉਸ ਤੋਂ ਨਿਕਲ ਨਿਕਲ ਕੇ ਨਿਕਲ ਨਿਕਲ ਕੇ ਇਹਨਾਂ ਨੇ ਆਪ ਦੇ ਨਾਵਾਂ 'ਤੇ ਯੂਨੀਅਨਾਂ ਖੜ੍ਹੀਆਂ ਕਰ ਲਈਆਂ।
ਤੀਹ ਬੱਤੀ ਹੋ ਗਈਆਂ, ਹੁਣ ਸੌ ਯੂਨੀਅਨ ਬਣ ਗਈ, ਕਿਉਂਕਿ ਪੰਜ ਕੁ ਜਣੇ ਮੇਰੇ ਵਰਗੇ ਹੁੰਦੇ ਐ। ਉਹ ਕਹਿੰਦਾ ਰੱਖ ਦਿਓ ਭਾਰਤੀ ਕਿਸਾਨ ਯੂਨੀਅਨ ਕਿ ਹਰਮੀਤ, ਰੱਖਤੀ। ਇੱਕ ਜਨਰਲ ਸਕੱਤਰ ਬਣਾ ਲਿਆ, ਇੱਕ ਪ੍ਰਧਾਨ ਬਣ ਗਿਆ, ਇੱਕ ਵਾਈਸ ਪ੍ਰਧਾਨ ਬਣਾ ਲਿਆ ਅਤੇ ਭਰ ਕੇ ਫੀਸ ਅਤੇ ਡੀ ਸੀ ਕੋਲੋਂ ਰਜਿਸਟਰਡ ਕਰਾ ਲਈ ਅਤੇ ਚਾਰ ਹਰੇ ਝੰਡੇ ਬਣਾ ਲਏ, ਪੰਜ ਡਾਂਗਾਂ ਲੈ ਲਈਆਂ, ਯੂਨੀਅਨ ਬਣ ਗਈ। ਇਹਨਾਂ ਨੂੰ ਐਂ ਹੈ ਵੀ ਕਿਤੇ ਨਾ ਕਿਤੇ ਕੀ ਹੈ ਭੈਣ ਦੇ ਨਾਲ ਚਾਰ ਪੈਸੇ ਨਸ਼ੇ ਜੋਗਰੇ ਜਾਂ ਦਾਰੂ ਜੋਗਰੇ ਵੰਡੇ ਹੀ ਆ ਜਾਣ। ਇਹ ਤਾਂ ਇਹਨਾਂ ਮੈਲ ਦਾ ਕੰਮ ਹੈ ਮਿੱਤਰੋ। ਤਾਂ ਬਹੁ ਉਹ ਪੱਤਰਕਾਰ ਸਾਹਿਬਾਨਾਂ ਨੇ ਸਾਰਿਆਂ ਨੇ ਰਲ ਕੇ ਚੰਗਾ ਝਾੜਿਆ ਉਗਰਾਹਾਂ ਨੂੰ ਅਤੇ ਰਾਜੇਵਾਲ ਵਰਗਿਆਂ ਨੂੰ। ਕੱਲ੍ਹ ਉਹ ਪੀਸੀ ਕਰ ਰਹੇ ਸੀ ਮੀਟਿੰਗ ਤੋਂ ਬਾਅਦ ਕਿ ਤੁਹਾਡੀ ਮਿਨੀਮਮ ਏਕਤਾ ਯਾਰ ਪਤਾ ਨਹੀਂ ਕਦੋਂ ਹੋਊਗੀ, ਇੱਕ ਬੰਦਾ ਮਰਨ ਕਿਨਾਰੇ ਪਿਆ, ਜਦੋਂ ਤੁਸੀਂ ਉਹਦੇ ਮਗਰ ਨਹੀਂ ਗਏ, ਤੁਸੀਂ ਬਾਤ ਨਹੀਂ ਪੁੱਛੀ, ਟੈਲੀਫੋਨ 'ਤੇ ਵੀ ਨਹੀਂ ਪੁੱਛਿਆ ਵੀ ਡੱਲੇਵਾਲ ਸਾਹਿਬ ਤੁਹਾਡਾ ਅੰਦੋਲਨ ਕਿਵੇਂ ਚੱਲਦਾ ਹੈ। ਦਸ ਮਹੀਨੇ ਹੋ ਗਏ, ਦਸ ਮਹੀਨਿਆਂ ਬਾਅਦ ਹੀ ਉਹਨਾਂ ਨੇ ਫੈਸਲਾ ਲਿਆ ਨਾ ਮਰਨ ਵਰਤ 'ਤੇ ਬਹਿਣ ਦਾ, ਦਸ ਮਹੀਨੇ ਹੋ ਗਏ ਸੀ। ਅਤੇ ਮੀਟਿੰਗ ਜਿਹੜੀ ਪਹਿਲਾਂ ਹੋਈ ਸੀ ਮਿੱਤਰੋ, ਜਿਹਦੇ 'ਚ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਸਾਹਿਬ ਵਿਚੋਲਾ ਬਣ ਕੇ ਬਹਿੰਦੇ ਸੀ, ਉਹ ਹੋਈ ਸੀ ਪੰਦਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਅਤੇ ਹੁਣ ਹੋ ਰਹੀ ਹੈ ਚੌਦਾਂ ਫਰਵਰੀ ਦੋ ਹਜ਼ਾਰ ਪੱਚੀ ਨੂੰ। ਦਿੱਲੀ ਦੇ ਜਿਹੜੇ ਲੋਕ ਹੈ ਜਾਂ ਵੱਡੇ ਕੇਂਦਰ ਦੇ ਲੋਕ ਹੈ, ਅਫੀਸਰ ਸਾਹਿਬਾਨ ਆ, ਉਹਨਾਂ ਦੇ ਐਡੇ ਐਡੇ ਦਿਮਾਗ ਹੈ ਮਿੱਤਰੋ, ਬੱਠਲ ਜਿੱਡੇ ਜਿੱਡੇ ਵੱਡੇ ਸਿਰਾਂ ਦੀ ਇਹ ਗੱਲ ਹੈ। ਆਪਾਂ ਨੂੰ ਵੀ ਵਿਸ਼ਾਲ ਦਿਮਾਗ ਨੂੰ ਖੋਲ੍ਹ ਕੇ ਤੱਥਾਂ 'ਤੇ ਗੱਲ ਕਰਕੇ ਉਹਨਾਂ ਮੁਤਾਬਕ ਢਲਣਾ ਚਾਹੀਦਾ, ਨਾ ਕਿ ਅਕੇ ਜੀ ਉੱਥੇ ਚੋਣ ਜਾਬਤਾ ਲੱਗਿਆ ਜੀ। ਉਹ ਭਲਿਓ ਮਾਨਸੋ, ਜਿਨ੍ਹਾਂ ਨੇ ਤੁਹਾਨੂੰ ਸੱਦਿਆ ਹੀ ਨਹੀਂ, ਨਾਲੇ ਮੀਟਿੰਗ 'ਚੋਂ ਨਿਕਲਣਾ ਹੀ ਕੁਛ ਨਹੀਂ, ਅਤੇ ਮੀਟਿੰਗ ਤਾਂ ਬੈਠਣਾ ਹੀ ਹੈ ਯਾਰ, ਅਤੇ ਫਿਰ ਵੀ ਤੁਸੀਂ ਉਹਨਾਂ 'ਤੇ ਵਿਸ਼ਵਾਸ ਕਰਕੇ ਯਾਰ ਅਤੇ ਡੱਲੇਵਾਲ ਸਾਹਿਬ ਨੂੰ, ਅਕਾਲ ਤਖਤ ਦੇ ਜਥੇਦਾਰ ਸਾਹਿਬਾਨ ਨੂੰ ਬੇਨਤੀ ਕਰ ਦਿਓ ਕਿ ਮਹਾਰਾਜ ਜੀ ਤੁਸੀਂ ਕਿਸੇ ਸਿੰਘ ਸਾਹਿਬ ਨੂੰ ਅਪੁਆਇੰਟ ਕਰਕੇ ਭੇਜ ਦਿਓ, ਅਤੇ ਡੱਲੇਵਾਲ ਸਾਹਿਬ ਗੁਰਸਿੱਖ ਬੰਦੇ ਹੈ, ਅਤੇ ਉਹਨਾਂ ਨੂੰ ਬੇਨਤੀ ਕਰੋ ਜੇ ਤੁਸੀਂ ਆਹ ਲਓ ਆਪਦਾ ਅੰਨ ਪਾਣੀ ਛਕੋ, ਅਤੇ ਉਹਨਾਂ ਨੂੰ ਇੱਕ ਬੁਰਕੀ ਰੋਟੀ ਦੀ ਖਵਾ ਕੇ ਉਹਨਾਂ ਦਾ ਮਰਨ ਵਰਤ ਤੁੜਵਾ ਦਿਓ। ਪਰ ਜੇ ਕਰਨਾ ਚਾਹੋ ਤਾਂ ਤਾਂ ਮਿੱਤਰੋ ਗੱਲ ਇੰਨੀ ਹੈ, ਡੋਗਰਿਆਂ ਤੋਂ ਜਿਹੜੀਆਂ ਦੂਜੀਆਂ ਲੰਡੂ ਯੂਨੀਅਨ ਵਾਲੇ ਆ, ਜਿਹੜੇ ਅਜੇ ਮੀਟਿੰਗਾਂ ਹੀ ਕਰਦੇ ਆ ਰਜਾਈਆਂ 'ਚ ਬੈਠੇ, ਫੋਨ ਖੋਲ੍ਹ ਕੇ ਸੁਣ ਵੇਖ ਲੈਂਦੇ ਆ ਵੀ ਡੱਲੇਵਾਲ ਹਾਲੇ ਤੱਕ ਬਚਿਆ ਹੀ ਪਿਆ। ਤੜਕੇ ਫੇਰ ਉੱਠਣ ਸਾਰ ਚਾਹ ਦਾ ਕੱਪ ਪੀਂਦੇ ਅਤੇ ਫੇਰ ਵੀਡੀਓ ਖੋਲ੍ਹ ਕੇ ਸੁਣ ਲੈਂਦੇ ਆ ਫੋਨ 'ਤੇ ਫੋਨ 'ਤੇ ਵੀ ਡੱਲੇਵਾਲ ਬਚ ਗਿਆ ਯਾਰ, ਰਾਤ ਮਰਿਆ ਨਹੀਂ। ਇਹਨਾਂ ਤੋਂ ਤੁਸੀਂ ਕੀ ਆਸ ਰੱਖਦੇ ਹੋ? ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ, ਸ਼ੇਅਰ ਕਰਿਓ ਮੇਰੇ ਭਰਾ।